ਲਓ ਜੀ, ਕਾਉਟਿੰਗ ਡੇ 4/6/2024, ਲੋਕ ਸਭਾ ਹਲਕਾ 10 ਫਿਰੋਜ਼ਪੁਰ ਤੇ ਅਸੈਂਬਲੀ ਕੰਸਟੀਚੁਐਂਸੀ 085 ਮਲੋਟ ਦਾ ਕਾਉਟਿੰਗ ਹਾਲ ਦਾ ਰਸਤਾ ਹੈ ਜੀ। ਜਿਹੜੇ ਏਜੰਟ ਹੈ ਜੀ, ਉਹ ਆ ਜਿਹੜੀ ਆਪਣੀ ਪਾਰਕ ਹੈ ਪੁੱਡਾ ਵਾਲੀ, ਉੱਥੋਂ ਦੀ ਆ ਗੇਟ ਤੋਂ ਐਂਟਰ ਕਰਨਗੇ ਜੀ। ਇੱਥੇ ਅਸੀਂ ਉਹਨਾਂ ਦੇ ਮੋਬਾਈਲ ਫੋਨ ਹੈ ਜਿਹੜੇ, ਸਾਡੀ ਟੀਮ ਬੈਠੀ ਹੋਏਗੀ, ਇੱਥੇ ਜਮ੍ਹਾਂ ਕਰਾ ਲਾਂਗੇ ਜੀ। ਇੱਥੋਂ ਉਹ ਐਂਟਰ ਕਰਦੇ ਹੋਏ ਦੇ ਕੂਲਰ ਵਗੈਰਾ ਅਸੀਂ ਲਗਾ ਰੱਖੇ ਆ। ਇੱਧਰ ਬੈਰੀਕੇਟਿੰਗ, ਇੱਧਰ ਨਹੀਂ ਜਾ ਸਕਦਾ ਕੋਈ ਵੀ। ਤਾਂ ਇਹ ਉਸ ਤੋਂ ਬਾਅਦ 1 ਤੋਂ 7 ਜਿਨ੍ਹਾਂ ਨੂੰ ਕਾਊਂਟਿੰਗ ਏਜੰਟ ਨੂੰ ਟੇਬਲ ਮਿਲੇ ਹੈ, 1 ਤੋਂ 7 ਆ ਦੇਖੋ, 7 ਟੇਬਲ, 6, 5, 4, ਇਹ ਉਹਨਾਂ ਦੇ ਬੈਠਣ ਦਾ ਅਰੇਂਜਮੈਂਟ ਹੈ ਜੀ। ਦੋਵਾਂ ਪਾਸੇ ਦਿਸ ਰਿਹਾ ਜੀ ਤੁਹਾਨੂੰ 4, 3, 2, 1। ਠੀਕ ਹੈ ਜੀ। ਹੁਣ ਆਪਾਂ ਚੱਲੀਏ ਜੀ, ਤੁਹਾਨੂੰ ਆਈਡੀਆ ਦੇ ਦਈਏ। 8 ਤੋਂ ਲੈ ਕੇ 14 ਨੰਬਰ ਟੇਬਲ ਹੈ ਜਿਹੜੇ, ਉਹ ਇੱਥੋਂ ਐਂਟਰੀ ਹੋਏਗੀ ਜੀ। ਆ ਦੇਖੋ, ਗੇਟ ਖੁੱਲ੍ਹ ਗਿਆ, ਇੱਥੇ ਹੋਏਗੀ। ਆ ਸਾਰਾ ਡਿਸਪਲੇ ਕੀਤਾ ਹੋਇਆ, 8 number, 9 number, 10 number, 11 number, table number 12, table number 13, table number 14। ਅੰਦਰ ਸਾਡਾ ਸੀਟਿੰਗ ਅਰੇਂਜਮੈਂਟ ਤੁਸੀਂ ਦੇਖ ਰਹੇ ਹੋ ਜੀ ਪੂਰਾ। ਇਹ ਪੱਖੇ ਵਗੈਰਾ, ਜਿੰਨੀ ਸਾਡੀ ਕੋਸ਼ਿਸ਼ ਹੈ ਗਰਮੀ ਤੋਂ ਰਾਹਤ ਦਿਵਾਉਣ ਦੀ। ਮਾਣਯੋਗ ARO doctor Sanjeev Kumar ji, SDM Malout, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਇਹ ਸਾਰਾ ਉਹਨਾਂ ਨੇ ਦੇਖ ਰੇਖ ਵਿੱਚ ਆਪਦੀ 'ਚ ਕੀਤਾ ਜੀ। ਸਾਰੀ ਪਲਾਨਿੰਗ ਉਹਨਾਂ ਨੇ ਕੀਤੀ, ਅਸੀਂ ਉਸ ਪਲਾਨਿੰਗ ਨੂੰ ਨੇਪਰੇ ਚਾੜ੍ਹਿਆ। ਆਹ ਦੇਖੋ, ਇੱਥੋਂ ਹੀ ਅੰਦਰ ਆ ਸਕਦੇ, ਇੱਥੇ ਬਾਹਰ, ਇੱਥੇ ਬਲੌਕੇਜ ਹੈ ਜੀ ਟੋਟਲ, ਕੋਈ ਉੱਧਰ ਨਹੀਂ ਜਾ ਸਕਦਾ। ਇੱਥੇ ਵਾਸ਼ਰੂਮ ਹੈ। ਹੁਣ ਤੁਹਾਨੂੰ ਦਿਖਾਉਣੇ ਆ ਜੀ ਅੰਦਰ ਦਾ ਅਰੇਂਜਮੈਂਟ। ਅੰਦਰ ਦਾ ਅਰੇਂਜਮੈਂਟ ਤੁਸੀਂ ਦੇਖੋ ਜੀ, ਜਿਸ ਤਰ੍ਹਾਂ ਤੁਹਾਨੂੰ ਦਿਖਾਇਆ। ਆਹ ਟੇਬਲ ਨੰਬਰ 1 ਜੀ, 2 ਜੀ, 3 ਜੀ, ਤਿੰਨ ਤਿੰਨ ਕੁਰਸੀਆਂ ਅਸੀਂ ਲਾਈਆਂ, ਇੱਕ ਕਾਊਂਟਿੰਗ ਸੁਪਰਵਾਈਜ਼ਰ, ਇੱਕ ਅਸਿਸਟੈਂਟ ਤੇ ਇੱਕ ਮਾਈਕਰੋ ਆਬਜ਼ਰਵਰ। ਇੱਥੇ ਕਾਊਂਟਿੰਗ ਅਸਿਸਟੈਂਟ ਬੈਠਣਗੇ, ਇੱਧਰ ਮਾਈਕਰੋ ਆਬਜ਼ਰਵਰ, ਇੱਧਰ ਕਾਊਂਟਿੰਗ ਸੁਪਰਵਾਈਜ਼ਰ। 4 ਨੰਬਰ ਜੀ ਤੇ 5 ਨੰਬਰ, 6 ਨੰਬਰ, 7 ਨੰਬਰ। ਇਹ ਸਾਡਾ ਜਿਹੜਾ ਜੀ VVPAT ਦੀ ਜਿਹੜੀ ਗਿਣਤੀ ਹੋਣੀ ਹੈ, ਉਹ ਇੱਥੇ ਕੀਤੀ ਜਾਣੀ ਹੈ। ਇਹ ਸਾਰਾ ਅਰੇਂਜਮੈਂਟ ਅਸੀਂ ਕਰ ਚੁੱਕੇ ਜੀ, ਇਹਦੇ ਸਲਿੱਪਾਂ ਪਾਵਾਂਗੇ। ਇਹ VCB ਲੱਗ ਗਿਆ ਜੀ ਇੱਥੇ ਸਾਡਾ, VVPAT counting booth ਕਹਿੰਦੇ ਜੀ ਇਹਨੂੰ, ਫੁੱਲ ਫਾਰਮ ਇਹਦੀ। ਇੱਥੇ VVPAT ਦੀ ਕਾਊਂਟਿੰਗ ਹੋਏਗੀ ਜੀ। ਬੜਾ ਅਸੀਂ ਵਿੱਚ ਸੱਜਾ ਆ ਪੀਜ਼ਨ ਪਿਆ ਜੀ, ਇਹਦੇ ਚੋਂ 190 ਜਿਹੜੀਆਂ ਅਸੀਂ ਸਲਿੱਪਾਂ ਪਾਵਾਂਗੇ, ਰੈਂਡਮਲੀ ਪੰਜ ਚੱਕਾਂਗੇ ਜੀ। ਇੱਥੇ ਸਾਡੀ IT cell ਬੈਠੇਗਾ ਜੀ, ਸਾਰੇ ਦਾ ਸਾਰਾ ਜੋ ਆਨਲਾਈਨ ਡਾਟਾ ਹੈ, ਐਨਕੋਰ ਵਗੈਰਾ ਸਾਰਾ ਇੱਥੇ। ਇੱਥੇ ਮਾਣਯੋਗ ਅਬਜ਼ਰਵਰ ਸਾਹਿਬਾਨ 085 ਮਲੋਟ ਦੇ, ARO, ARO 1, ARO doctor Sanjeev ji, SDM Malout ਬੈਠਣਗੇ ਜੀ। ਇਹ ਸਾਡੀ ਟੈਬੂਲੇਸ਼ਨ ਸ਼ੀਟ ਹੈ ਜੀ। ਇੱਥੇ ਟੇਬਲ ਨੰਬਰ 8 ਜੀ, 9, 10, 11, ਦੋਨਾਂ ਪਾਸੇ ਡਿਸਪਲੇ ਹੋਏਗਾ ਜੀ। ਬਾਹਰ ਕਾਊਂਟਿੰਗ ਏਜੰਟ ਬੈਠਣਗੇ, ਇੱਥੇ ਸਾਡੀ ਗਿਣਤੀ ਚੱਲੇਗੀ ਜੀ। ਸਾਰਾ ਹਾਲ ਹੈ ਜਿਹੜਾ ਏਰੀਆ ਜੀ ਪੂਰਾ ਠੰਡਕ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜਿਹੜੀ ਪੋਲੀਟੀਕਲ ਪਾਰਟੀਆਂ ਦੇ ਇਲੈਕਸ਼ਨ ਏਜੰਟ ਤੇ ਕਾਊਂਟਿੰਗ ਜਿਹੜੇ ਉਮੀਦਵਾਰ ਹੈ ਜਿਹੜੇ, ਉਹ ਇੱਧਰੋਂ ਆਉਣਗੇ ਜੀ ਇਸ ਰਸਤੇ ਤੋਂ। ਇੱਥੋਂ ਹੀ ਸਾਡੀ ਸਾਰੀ ਟੀਮ ਆਏਗੀ, ਜਿੰਨੇ ਅਫੀਸਰਸ ਹੈ ਸਾਰੇ ਇੱਧਰ ਦੀ ਐਂਟਰ ਕਰਨਗੇ ਜੀ। ਇਹ ਇੱਕ ਪ੍ਰੋਸੈਸ ਹੈ, ਬਾਹਰੋਂ ਬਾਹਰ ਰਸਤਾ ਬਣਾਇਆ ਗਿਆ ਜੀ। ਇੱਥੇ ਅਸੀਂ ਇੱਥੋਂ ਐਂਟਰ ਕਰ ਜਾਂਗੇ, ਇੱਥੇ ਆ ਕੇ ਉਹ ਅਫੀਸਰ ਸਾਹਿਬਾਨ ਤੇ ਜਿਹੜੇ ਇਲੈਕਸ਼ਨ ਏਜੰਟ ਜਾਂ ਉਮੀਦਵਾਰ ਇੱਥੇ ਬੈਠਣਗੇ। ਟੈਬੂਲੇਸ਼ਨ ਸ਼ੀਟ ਦਿਖਾ ਦਿਓ। ਇੱਥੇ ਅਸੀਂ ਸਾਹਮਣੇ ਜੀ ਇੱਕ ਪ੍ਰੋਜੈਕਟਰ ਆਈ, ਸਾਡੇ ਬਹੁਤ ਹੀ IT ਦੇ ਮਾਹਿਰ ਸਾਡੇ ਰਮਨ ਮਹਿਤਾ ਜੀ। ਅਸੀਂ ਇਸ ਵਕਤ ਆਫਿਸ ਦੇ ਵਿੱਚ ਹੀ ਹਾਂ। ਹਰ ਟੇਬਲ ਤੇ ਜੀ, ਇਹ 12 ਨੰਬਰ ਟੇਬਲ ਹੈ, 12 ਨੰਬਰ ਟੇਬਲ ਹੈ। ਇੱਥੇ ਕਿਹੜੀ ਕਿਹੜੀ CU ਆਉਣੀ ਹੈ, ਕਿਹੜੇ ਕਿਹੜੇ ਰਾਊਂਡ ਇੱਥੇ ਹੋਣੇ, ਅਸੀਂ ਪਹਿਲੇ ਹੀ ਲਿਸਟਾਂ ਜਿਹੜੀਆਂ ਉਹ ਦੇ ਦਿੱਤੀਆਂ ਹੈਗੀਆਂ ਆਪਣੀਆਂ ਟੀਮਾਂ ਨੂੰ। ਤੇ ਇਸ ਤੋਂ ਇਲਾਵਾ ਜੋ ਵੀ ਤੁਹਾਨੂੰ ਨੂੰ ਇਨਫਰਾਸਟ੍ਰਕਚਰ ਚਾਹੀਦਾ, ਜੋ ਮਟੀਰੀਅਲ ਚਾਹੀਦਾ, ਅਸੀਂ ਇਸ ਤਰ੍ਹਾਂ ਸਾਰੇ ਟੇਬਲਾਂ ਤੇ ਟੋਕਰੀਆਂ ਜਿਹੜੀਆਂ ਅਸੀਂ ਰੱਖ ਦਿੱਤੀਆਂ ਜੀ। ਤੁਸੀਂ ਦੇਖ ਰਹੇ ਹੋ ਸਾਹਮਣੇ ਸਕਰੀਨ ਚੱਲ ਰਹੀ ਹੈ ਜੀ। ਇੱਥੇ ਮਾਣਯੋਗ ARO ਸਾਹਿਬਾਨ, ਉਹਨਾਂ ਦੇ ਨਾਲ ਮਾਣਯੋਗ ਅਬਜ਼ਰਵਰ ਸਾਹਿਬਾਨ ਬੈਠਣਗੇ ਜੀ, ਬਾਕੀ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ। ਸਾਹਮਣੇ ਤੁਹਾਨੂੰ ਦਿਖਾਉਣੇ ਆ ਜੀ, ਇੱਥੇ ਸਾਡਾ ਰਿਜ਼ਲਟ ਹੈ ਜਿਹੜਾ ਡਿਜੀਟਲ ਹੋਏਗਾ, ਨਾਲ ਨਾਲ ਅਪਡੇਟ ਹੋਏਗਾ। ਆ ਦੇਖੋ, ਤੁਹਾਡੇ ਸਾਹਮਣੇ ਸਕਰੀਨ ਆ ਗਈ ਹੈ ਜੀ, ਧਿਆਨ ਨਾਲ ਦੇਖੋ। ਇਹ ਵਾਲਾ ਇੱਥੇ ਅਸੀਂ ਸੀਲਿੰਗ ਟੀਮ ਬਿਠਾਵਾਂਗੇ ਜੀ, ਨਾਲ ਨਾਲ ਸੀਲਿੰਗ ਹੋ ਜਾਏਗੀ ਜੀ।